Punjab ਦੇ ਸਕੂਲਾਂ ਅਤੇ ਕਾਲਜਾਂ ਨੂੰ ਲੈ ਕੇ ਅਹਿਮ ਖਬਰ ਤੁਹਾਡੇ ਸਨਮੁਖ ਰੱਖਣ ਜਾ ਰਹੇ ਹਾਂ। Punjab ਦੇ ਵਿੱਚ ਸਰਕਾਰੀ ਸਕੂਲ 8 ਸਤੰਬਰ ਤੋਂ ਖੁੱਲ੍ਹਣਗੇ, ਜਦੋਂ ਕਿ ਸਕੂਲਾਂ ਦੇ ਵਿੱਚ ਕਲਾਸਾਂ 9 ਸਤੰਬਰ ਤੋਂ ਸ਼ੁਰੂ ਹੋਣਗੀਆਂ। ਇਹ ਜਾਣਕਾਰੀ ਸੂਬੇ ਦੇ ਸਿੱਖਿਆ ਮੰਤਰੀ Harjot Bains ਨੇ ਦਿੱਤੀ ਹੈ। ਅੱਜ 8 ਸਤੰਬਰ ਹੈ। ਸਿੱਖਿਆ ਮੰਤਰੀ ਖੁਦ ਸਕੂਲਾਂ ਦੇ ਵਿੱਚ ਜਾ ਕੇ ਇਮਾਰਤਾਂ ਦਾ ਤੇ ਉੱਥੋਂ ਦੀ ਸਫਾਈ ਦਾ ਨਿਰੀਖਣ ਕਰ ਰਹੇ ਨੇ। ਖੁਦ ਸਿੱਖਿਆ ਮੰਤਰੀ Harjot Bains ਸਕੂਲਾਂ ਦੇ ਵਿੱਚ ਸਫਾਈ ਕਰਦੇ ਹੋਏ ਨਜ਼ਰ ਆਏ ਨੇ। ਉਹਨਾਂ ਨੇ ਸਾਰੇ ਹੀ ਪਿੰਡਾਂ ਨੂੰ ਅਤੇ ਪੰਚਾਇਤਾਂ ਨੂੰ ਅਪੀਲ ਕੀਤੀ ਹੈ ਕਿ ਆਪਣੇ ਸਰਕਾਰੀ ਸਕੂਲਾਂ ਦੀਆਂ ਇਮਾਰਤਾਂ ਦਾ ਹੜ੍ਹਾਂ ਤੋਂ ਬਾਅਦ ਨਿਰੀਖਣ ਕਰਨ, ਤਾਂ ਜੋ ਬੱਚਿਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ। ਸਿੱਖਿਆ ਮੰਤਰੀ ਨੇ ਕਿਹਾ ਹੈ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸਿੱਖਿਆ ਅਦਾਰਿਆਂ ਨੂੰ ਖੋਲ੍ਹਣ ਜਾਂ ਬੰਦ ਰੱਖਣ ਦੇ ਅਧਿਕਾਰ ਡਿਪਟੀ ਕਮਿਸ਼ਨਰਾਂ ਨੂੰ ਦਿੱਤੇ ਗਏ ਨੇ।
ਮੇਰੀ ਆਪ ਸਾਰੇ ਹੀ ਜੋ ਜੋ ਇਸ ਵੀਡੀਓ ਨੂੰ ਦੇਖ ਰਹੇ ਸਭ ਨੂੰ ਬੇਨਤੀ ਹੈ ਕਿ ਸਾਡੇ ਅਧਿਆਪਕ ਅੱਜ ਸਾਰੇ ਸਰਕਾਰੀ ਸਕੂਲਾਂ 'ਚ ਗਏ ਆ। Punjab ਦੇ ਵਿੱਚ 20,000 ਸਰਕਾਰੀ ਸਕੂਲ ਹੈ। ਲਗਾਤਾਰ ਬਰਸਾਤਾਂ ਕਰਕੇ ਜਿਵੇਂ ਆਪਾਂ ਕਹਿ ਸਕਦੇ ਅਗਰ ਕੋਈ ਵੀ ਇਮਾਰਤ ਬੰਦ ਰਹੇ ਉਹਨੂੰ ਕਾਫੀ ਡੈਮੇਜ ਪਹੁੰਚ ਜਾਂਦਾ ਹੈ। ਤਾਂ ਪਲੀਜ਼ ਸਾਡੇ ਅੱਜ ਅਧਿਆਪਕਾਂ ਦੀ ਮਦਦ ਕਰੋ। ਜਿਵੇਂ ਇਸ ਪਿੰਡ ਦੇ ਸਾਰੇ ਸਰਪੰਚ ਸਾਹਿਬ, ਸਾਡੇ ਯੂਥ ਕਲੱਬ ਦੇ ਸਾਰੇ ਸਾਥੀ, SMC ਦੇ ਸਾਰੇ ਮੈਂਬਰਾਂ ਨੇ ਆ ਕੇ, ਅਗਰ ਆਪਾਂ ਲੱਗਾਂਗੇ ਅੱਧਾ ਘੰਟਾ ਵੀ ਨਹੀਂ ਲੱਗਦਾ, ਸਾਰਾ ਸਕੂਲ ਚੈੱਕ ਵੀ ਹੋ ਜਾਂਦਾ, ਜੋ ਸਾਫ਼ ਸਫਾਈ, ਜੋ ਕਿਤੇ ਕੋਈ, ਕਿਉਂਕਿ ਬਰਸਾਤਾਂ ਦਾ ਮੌਸਮ ਹੈ, ਕੋਈ ਕੀੜਾ, ਕੋਈ ਸੱਪ, ਘਾਹ ਸਾਰਾ ਜੇਕਰ ਜਦੋਂ ਪਿੰਡ ਲੱਗਦਾ ਕਿ ਸਕੂਲ ਸਭ ਦੇ ਸਾਂਝੇ ਨੇ, ਤੁਹਾਡੇ ਹੀ ਬੱਚੇ ਪੜ੍ਹਦੇ ਨੇ। ਇਸ ਕਰਕੇ ਸਾਡੇ ਅਧਿਆਪਕਾਂ ਦਾ ਸਾਥ ਦਿਓ ਸਾਡੇ, ਤਾਂ ਕਿ ਕੱਲ੍ਹ ਤੋਂ Punjab ਦੇ ਜਿਹੜੇ ਸਾਰੇ ਸਰਕਾਰੀ ਸਕੂਲਾਂ 'ਚ ਜਿਹੜੇ ਹੈ ਪੜ੍ਹਾਈ ਹੈ ਦੁਬਾਰਾ ਸ਼ੁਰੂ ਹੋ ਸਕੇ। ਮੈਂ ਸਾਰੇ ਜਿਵੇਂ ਇਸ ਪਿੰਡ ਦੇ ਸਰਪੰਚ ਸਾਹਿਬ ਦਾ, ਇੱਥੋਂ ਦੇ ਯੂਥ ਕਲੱਬ ਦੇ ਸਾਥੀਆਂ ਦਾ, ਬਜ਼ੁਰਗਾਂ ਦਾ, ਸਾਰੇ ਆਏ ਆ, ਬੜੀ ਜ਼ਿੰਮੇਵਾਰੀ ਨਾਲ ਉਹਨੇ ਸਾਡੇ ਅਧਿਆਪਕਾਂ ਦੀ ਮਦਦ ਕੀਤੀ ਹੈ। ਤੇ ਇੱਦਾਂ ਹੀ ਜਿਹੜਾ ਹੈ ਆਪ ਸਭ ਨੂੰ ਵੀ ਬੇਨਤੀ ਹੈ ਕਿ ਆਪਾਂ ਸਾਰੇ, ਤੇ ਮੈਂ ਵੀ ਕੁਝ ਹੋਰ ਸਕੂਲਾਂ 'ਚ ਜਾਊਂਗਾ ਜਿੱਥੇ ਲੋੜ ਆਪ ਵੀ ਲੱਗਣ ਨੂੰ ਤਿਆਰ ਹੈ। ਸਾਡੇ MLA ਸਾਹਿਬਾਨਾਂ ਨੂੰ ਵੀ ਬੇਨਤੀ ਹੈ ਵੀ ਆਓ ਆਪਾਂ ਆਪਣੇ ਸਕੂਲਾਂ 'ਚ ਜਾ ਕੇ ਚੈੱਕ ਕਰੀਏ। ਧੰਨਵਾਦ।
Punjab ਦੇ ਸਕੂਲਾਂ ਅਤੇ ਕਾਲਜਾਂ ਨੂੰ ਲੈ ਕੇ ਅਹਿਮ ਖਬਰ ਤੁਹਾਡੇ ਸਨਮੁਖ ਰੱਖਣ ਜਾ ਰਹੇ ਹਾਂ। Punjab ਦੇ ਵਿੱਚ ਸਰਕਾਰੀ ਸਕੂਲ 8 ਸਤੰਬਰ ਤੋਂ ਖੁੱਲ੍ਹਣਗੇ, ਜਦੋਂ ਕਿ ਸਕੂਲਾਂ ਦੇ ਵਿੱਚ ਕਲਾਸਾਂ 9 ਸਤੰਬਰ ਤੋਂ ਸ਼ੁਰੂ ਹੋਣਗੀਆਂ। ਇਹ ਜਾਣਕਾਰੀ ਸੂਬੇ ਦੇ ਸਿੱਖਿਆ ਮੰਤਰੀ Harjot Bains ਨੇ ਦਿੱਤੀ ਹੈ। ਅੱਜ 8 ਸਤੰਬਰ ਹੈ। ਸਿੱਖਿਆ ਮੰਤਰੀ ਖੁਦ ਸਕੂਲਾਂ ਦੇ ਵਿੱਚ ਜਾ ਕੇ ਇਮਾਰਤਾਂ ਦਾ ਤੇ ਉੱਥੋਂ ਦੀ ਸਫਾਈ ਦਾ ਨਿਰੀਖਣ ਕਰ ਰਹੇ ਨੇ। ਖੁਦ ਸਿੱਖਿਆ ਮੰਤਰੀ Harjot Bains ਸਕੂਲਾਂ ਦੇ ਵਿੱਚ ਸਫਾਈ ਕਰਦੇ ਹੋਏ ਨਜ਼ਰ ਆਏ ਨੇ। ਉਹਨਾਂ ਨੇ ਸਾਰੇ ਹੀ ਪਿੰਡਾਂ ਨੂੰ ਅਤੇ ਪੰਚਾਇਤਾਂ ਨੂੰ ਅਪੀਲ ਕੀਤੀ ਹੈ ਕਿ ਆਪਣੇ ਸਰਕਾਰੀ ਸਕੂਲਾਂ ਦੀਆਂ ਇਮਾਰਤਾਂ ਦਾ ਹੜ੍ਹਾਂ ਤੋਂ ਬਾਅਦ ਨਿਰੀਖਣ ਕਰਨ, ਤਾਂ ਜੋ ਬੱਚਿਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ। ਸਿੱਖਿਆ ਮੰਤਰੀ ਨੇ ਕਿਹਾ ਹੈ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸਿੱਖਿਆ ਅਦਾਰਿਆਂ ਨੂੰ ਖੋਲ੍ਹਣ ਜਾਂ ਬੰਦ ਰੱਖਣ ਦੇ ਅਧਿਕਾਰ ਡਿਪਟੀ ਕਮਿਸ਼ਨਰਾਂ ਨੂੰ ਦਿੱਤੇ ਗਏ ਨੇ।
ਮੇਰੀ ਆਪ ਸਾਰੇ ਹੀ ਜੋ ਜੋ ਇਸ ਵੀਡੀਓ ਨੂੰ ਦੇਖ ਰਹੇ, ਸਭ ਨੂੰ ਬੇਨਤੀ ਹੈ ਕਿ ਸਾਡੇ ਅਧਿਆਪਕ ਅੱਜ ਸਾਰੇ ਸਰਕਾਰੀ ਸਕੂਲਾਂ 'ਚ ਗਏ ਆ। Punjab ਦੇ ਵਿੱਚ 20,000 ਸਰਕਾਰੀ ਸਕੂਲ ਹੈ। ਲਗਾਤਾਰ ਬਰਸਾਤਾਂ ਕਰਕੇ ਜਿਵੇਂ ਆਪਾਂ ਕਹਿ ਸਕਦੇ ਹਾਂ, ਅਗਰ ਕੋਈ ਵੀ ਇਮਾਰਤ ਬੰਦ ਰਹੇ, ਉਹਨੂੰ ਕਾਫੀ ਡੈਮੇਜ ਪਹੁੰਚ ਜਾਂਦਾ ਹੈ। ਤਾਂ ਪਲੀਜ਼ ਸਾਡੇ ਅੱਜ ਅਧਿਆਪਕਾਂ ਦੀ ਮਦਦ ਕਰੋ। ਜਿਵੇਂ ਇਸ ਪਿੰਡ ਦੇ ਸਾਰੇ ਸਰਪੰਚ ਸਾਹਿਬ, ਸਾਡੇ ਯੂਥ ਕਲੱਬ ਦੇ ਸਾਰੇ ਸਾਥੀ, SMC ਦੇ ਸਾਰੇ ਮੈਂਬਰਾਂ ਨੇ ਆ ਕੇ, ਅਗਰ ਆਪਾਂ ਲੱਗਾਂਗੇ ਅੱਧਾ ਘੰਟਾ ਵੀ ਨਹੀਂ ਲੱਗਦਾ, ਸਾਰਾ ਸਕੂਲ ਚੈੱਕ ਵੀ ਹੋ ਜਾਂਦਾ, ਜੋ ਸਾਫ਼ ਸਫਾਈ, ਜੋ ਕਿਤੇ ਕੋਈ, ਕਿਉਂਕਿ ਬਰਸਾਤਾਂ ਦਾ ਮੌਸਮ ਹੈ, ਕੋਈ ਕੀੜਾ, ਕੋਈ ਸੱਪ, ਘਾਹ ਸਾਰਾ ਜੇਕਰ ਜਦੋਂ ਪਿੰਡ ਲੱਗਦਾ ਹੈ ਕਿ ਸਕੂਲ ਸਭ ਦੇ ਸਾਂਝੇ ਨੇ, ਤੁਹਾਡੇ ਹੀ ਬੱਚੇ ਪੜ੍ਹਦੇ ਨੇ। ਇਸ ਕਰਕੇ ਸਾਡੇ ਅਧਿਆਪਕਾਂ ਦਾ ਸਾਥ ਦਿਓ ਸਾਡੇ, ਤਾਂ ਕਿ ਕੱਲ੍ਹ ਤੋਂ Punjab ਦੇ ਜਿਹੜੇ ਸਾਰੇ ਸਰਕਾਰੀ ਸਕੂਲਾਂ 'ਚ ਜਿਹੜੇ ਹੈ ਪੜ੍ਹਾਈ ਹੈ ਦੁਬਾਰਾ ਸ਼ੁਰੂ ਹੋ ਸਕੇ। ਮੈਂ ਸਾਰੇ ਜਿਵੇਂ ਇਸ ਪਿੰਡ ਦੇ ਸਰਪੰਚ ਸਾਹਿਬ ਦਾ, ਇੱਥੋਂ ਦੇ ਯੂਥ ਕਲੱਬ ਦੇ ਸਾਥੀਆਂ ਦਾ, ਬਜ਼ੁਰਗਾਂ ਦਾ, ਸਾਰੇ ਆਏ ਆ, ਬੜੀ ਜ਼ਿੰਮੇਵਾਰੀ ਨਾਲ ਉਹਨੇ ਸਾਡੇ ਅਧਿਆਪਕਾਂ ਦੀ ਮਦਦ ਕੀਤੀ ਹੈ। ਤੇ ਐਦਾਂ ਹੀ ਜਿਹੜਾ ਹੈ ਆਪ ਸਭ ਨੂੰ ਵੀ ਬੇਨਤੀ ਹੈ ਕਿ ਆਪਾਂ ਸਾਰੇ, ਤੇ ਮੈਂ ਵੀ ਕੁਝ ਹੋਰ ਸਕੂਲਾਂ 'ਚ ਜਾਊਂਗਾ, ਜਿੱਥੇ ਲੋੜ ਆਪ ਵੀ ਲੱਗਣ ਨੂੰ ਤਿਆਰ ਹੈ। ਸਾਡੇ MLA ਸਾਹਿਬਾਨਾਂ ਨੂੰ ਵੀ ਬੇਨਤੀ ਹੈ ਵੀ ਆਓ ਆਪਾਂ ਆਪਣੇ ਸਕੂਲਾਂ 'ਚ ਜਾ ਕੇ ਚੈੱਕ ਕਰੀਏ। ਧੰਨਵਾਦ।